ਇਹ ਕਿਹੜੇ ਲੋਕ ਨੇ ਜਿਨ੍ਹਾਂ ਤੁਹਾਡੇ ਤੇ ਹਮਲਾ ਕੀਤਾ?
ਜਿਹੜਾ ਬੰਦਾ ਮੇਰੀ ਜਥੇਬੰਦੀ 'ਚ ਕੰਮ ਕਰ ਰਿਹਾ, ਉਹਦੇ ਕੋਲੋਂ ਇੱਕ ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ ਤੇ ਉਹਨੇ ਫਿਰ ਆਖਿਆ ਵੀ ਮੈਂ ਇੰਨੇ ਜੋਗਾ ਨਹੀਂ ਹੈਗਾ। ਉਹਨੇ ਫਿਰ ਉਹਦੇ ਬੇਟਿਆਂ ਦਾ ਵੀ ਨਾਂ ਲਿਆ ਤੇ ਉਹਦਾ ਉਹਨੇ ਦੱਸਿਆ ਬਾਇਓਡਾਟਾ ਪੂਰਾ, ਤੂੰ ਸਰਪੰਚ ਆ, ਤੂੰ ਫਲਾਣ ਆ, ਤੂੰ ਢੀਂਗ ਆ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਤੇਰੇ ਕੋਲ ਆ ਵੀ ਹੈਗਾ, ਉਹ ਵੀ ਹੈਗਾ, ਤੇ ਮੈਨੂੰ ਜਿਹੜਾ ਇੱਕ ਕਰੋੜ ਰੁਪਈਆ ਤੇਰੇ ਤੋਂ ਚਾਹੀਦਾ ਚਾਹੀਦਾ, ਨਹੀਂ ਤੇ ਮੈਂ ਤੈਨੂੰ ਵੀ ਤੇ ਤੇਰੇ ਬੱਚੇ ਵੀ ਜਿਹੜੇ ਚੁੱਕੂੰਗਾ। ਜਿਹੜਾ ਬੰਦਾ ਇਹਦੇ ਕੋਲ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗਦਾ ਸੀ, ਉਹਦੀ ਮੈਂ ਕਚਹਿਰੀ ਸੱਦ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਆ, ਜਿਹੜੀ ਕੰਪਲੇਂਟ ਕਰਤਾ ਮੈਂ ਹੀ ਆ, ਕਿਉਂਕਿ ਮੇਰੀ ਜਥੇਬੰਦੀ ਵਿੱਚ ਕੰਮ ਕਰ ਰਿਹਾ ਸੀ ਤੇ ਉਹਦੇ ਨਾਲ ਮੈਂ ਹੀ ਖੜੂੰਗਾ। ਮੈਨੂੰ ਤੇ ਪੱਕਾ ਸ਼ੋਰ ਆ ਵੀ ਜਿਹੜੇ ਬੰਦੇ ਨੇ ਇੱਕ ਕਰੋੜ ਰੁਪਈਆ ਉਹਦੇ ਕੋਲ ਫਿਰੌਤੀ ਮੰਗੀ, ਮੇਰੇ ਤੇ ਹਮਲਾ ਵੀ ਜਿਹੜਾ ਉਸੇ ਬੰਦੇ ਨੇ ਕੀਤਾ। ਉਹਨੇ ਮੇਰੀ ਗੱਡੀ ਨੂੰ ਸਿੱਧਾ ਫਾਇਰ ਮਾਰਿਆ ਤੇ ਫਿਰ ਅਸੀਂ ਉੱਥੋਂ ਮੌਕੇ ਤੇ ਗੱਡੀ ਭਜਾ ਕੇ ਜਦੋਂ ਕੱਢੀ ਤੇ ਫਿਰ ਉਹਨੇ ਸਾਡੇ ਪਿੱਛੇ ਜਿਹੜੇ ਫਾਇਰ ਮਾਰੇ। ਦੋ ਵਿਅਕਤੀ ਖੜੇ ਸੀ, ਉਹਨਾਂ ਨੇ ਮੂੰਹ ਜਿਹੜੇ ਬੰਨੇ ਹੋਏ ਸੀ ਤੇ ਉਹਨਾਂ ਦੀ ਬਾਈਕ ਦੀ ਜਿਹੜੀ ਲਾਈਟ ਇੰਨੀ ਕੁ ਜ਼ਿਆਦੀ ਸੀ ਵੀ ਕੁਛ ਦਿਖਾਈ ਨਹੀਂ ਦੇ ਰਿਹਾ ਸੀ। ਤੇ ਉਹਨਾਂ ਨੇ ਫਿਰ ਜਿਹੜੇ ਦੋ ਜਿਹੜੇ ਮੁੰਡੇ ਖੜੇ ਸੀ, ਉਹਨਾਂ ਨੇ ਸਿੱਧੀਆਂ ਉਹਨਾਂ ਗੋਲੀਆਂ ਮਾਰੀਆਂ।
ਜੇਕਰ ਰੱਬ ਨਾ ਕਰੇ ਜਿਵੇਂ ਗੋਲੀਆਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਵਾ, ਗੱਡੀ ਲੱਗਣ ਦੀ ਬਜਾਏ ਰੱਬ ਨਾ ਕਰੇ ਤੁਹਾਡੇ ਤੇ ਲੱਗ ਜਾਂਦੀ।
ਡਰ ਤੇ ਹੁੰਦਾ ਹੀ ਆ, ਪਰ ਫਿਰ ਵੀ ਆਪਾਂ ਆਪਣੇ ਸਮਾਜ ਨੂੰ ਜਿਹੜਾ ਪਹਿਲ ਆ, ਆਪਣੀ ਜਾਨ ਨਾਲੋਂ ਜਿਹੜਾ ਸਾਡਾ ਸਮਾਜ ਆ ਉਹ ਸਾਡੀ ਪਹਿਲ ਆ। ਮੰਗ ਸਾਡੀ ਇਹੋ ਹੀ ਆ ਵੀ ਵੇਖੋ, ਜਿਸ ਤਰ੍ਹਾਂ ਇਹਨੇ ਸਾਡੇ ਤੇ ਫਾਇਰਿੰਗ ਕੀਤੀ ਆ ਤੇ ਸਾਨੂੰ ਉਹ ਤੇ ਖਤਰਾ ਹੀ ਆ, ਤੇ ਤੁਹਾਡੀ ਥੋੜੀ ਸਾਨੂੰ ਹਿਫਾਜ਼ਤ ਸਾਡੀ ਕੀਤੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕਚਹਿਰੀ ਕੰਪਲੈਕਸ ਦੀਆਂ, ਜਿੱਥੇ ਕਿ ਬਾਬਾ ਲਾਡੀ ਨਾਥ ਜਿਹੜੇ ਕਿ ਬਾਲਮੀਕ ਭਾਈਚਾਰੇ ਤੋਂ ਸਮਾਜ ਤੋਂ ਅ, ਸੰਬੰਧ ਰੱਖਦੇ ਨੇ, ਅੱਜ ਇਹ ਪੁਲਿਸ ਕਮਿਸ਼ਨਰ ਜਾਂ ਅੰਮ੍ਰਿਤਸਰ ਨੂੰ ਮਿਲਣ ਵਾਸਤੇ ਆਏ ਨੇ। ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕੀ ਹੈ ਮਾਮਲਾ, ਕਿਉਂਕਿ ਪਿਛਲੇ ਦਿਨੀ ਇਹਨਾਂ ਤੇ ਇੱਕ ਜਿਹੜਾ ਹਮਲਾ ਹੋ ਗਿਆ ਸੀ, ਇਹਨਾਂ ਤੇ ਤੀਰਥ ਤੋਂ ਵਾਪਸ ਆ ਰਹੇ ਸੀ, ਇਹਨਾਂ ਤੇ ਕਿਸੇ ਨੇ ਗੋਲੀ ਚਲਾ ਦਿੱਤੀ ਗਈ ਸੀ। ਅ, ਦਿਹਾਤੀ ਇਲਾਕਾ ਪੈਂਦਾ ਮਿਖਲਾ। ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਨੇ, ਪੁੱਛਦੇ ਕੀ ਹੈ ਸਾਰਾ ਮਾਮਲਾ। ਅ, ਸਭ ਤੋਂ ਪਹਿਲਾਂ ਨਿਸੋ ਲਾਲ ਜੀ, ਹੋਇਆ ਕੀ ਸੀ ਮਾਮਲਾ? ਅ, ਕਿੰਨੇ ਵਜੇ ਦੀ ਘਟਨਾ ਸੀ? ਤੁਹਾਡੇ ਤੋਂ ਕਿੰਨੇ ਵਾਰ ਕੀਤਾ, ਕੁਝ ਪਤਾ ਲੱਗਾ? ਕਿਉਂਕਿ ਤੁਸੀਂ ਸਮਾਜ ਦੇ ਆਗੂ ਜੋ ਲੋਕਾਂ ਵਿੱਚ ਵਿਚਰਦੇ ਹੋ ਜਾ ਕੇ, ਇਹ ਕਿਹੜੇ ਲੋਕ ਨੇ ਜਿਨ੍ਹਾਂ ਤੁਹਾਡੇ ਤੇ ਹਮਲਾ ਕੀਤਾ?
ਜੋ ਬੋਲੇ ਸੋ ਨਿਰਭੈ।
ਸੋਹਣੇ ਹਾਂ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵੇਖੋ ਜੀ, ਸੱਤ ਤਰੀਕ ਨੂੰ ਜਿਹੜਾ ਅਸੀਂ ਪ੍ਰਗਟ ਦਿਵਸ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਪੂਰੇ ਅੰਮ੍ਰਿਤਸਰ ਵਿੱਚ ਮਨਾ ਰਹੇ ਸਾਂ, ਉਹੀ ਗੱਡੀ ਜਿਹਦੇ ਉੱਤੇ ਮਹਾਰਾਜ ਜੀ ਦਾ ਸਰੂਪ ਰੱਖ ਕੇ ਗੱਡੀ ਨੂੰ ਸ਼ਿੰਗਾਰ ਕੇ ਅਸੀਂ ਜਿਹੜੀ ਸ਼ੋਭਾ ਯਾਤਰਾ ਪਾਲ ਤੋਂ ਕੱਢ ਕੇ ਤੇ ਵਾਇਆ ਜਿਹੜਾ ਇੰਡੀਆ ਗੇਟ ਤੋਂ ਬਾਈਪਾਸ ਖਾਸੇ ਤੋਂ ਜੇ ਅਸੀਂ ਭਗਵਾਨ ਵਾਲਮੀਕੀ ਤੀਰਥ ਜਿਹੜਾ ਨਮਸਤਕ ਹੋਣਾ ਸੀ, ਤੇ ਹੋ ਸਕਦਾ ਉਹ ਸਾਡੀ ਗੱਡੀ ਦਾ ਕਿਸੇ ਨੇ ਖਿਆਲ ਰੱਖਿਆ ਜਾਂ ਧਿਆਨ ਰੱਖਿਆ ਤੇ ਸ਼ੋਭਾ ਯਾਤਰਾ ਵਿੱਚ ਜਿਹੜੀ ਸੱਤ ਤਰੀਕ ਨੂੰ ਸ਼ੋਭਾ ਯਾਤਰਾ ਸੀ ਸਾਡੀ, ਉਹਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦੀ ਇੰਨੀ ਕੁ ਕਿਰਪਾ ਸੀ, ਅਪਾਰ ਕਿਰਪਾ ਸੀ ਕਿ ਸੰਗਤ ਦਾ ਕੋਈ ਅਣਮਿੱਥੇ ਲੋਕ ਹੈਗੇ ਸੀ, ਗੱਡੀਆਂ ਜਿਹੜੀਆਂ ਅਣਮਿੱਥੀਆਂ ਹੈਗੀਆਂ ਸੀ ਤੇ ਜਿਹਦੇ ਵਿੱਚ ਕੋਈ ਵੀ ਜਵਾਬ ਨਹੀਂ ਹੈਗਾ, ਕਿਉਂਕਿ ਭਗਵਾਨ ਵਾਲਮੀਕ ਨੂੰ ਤੁਹਾਨੂੰ ਪਤਾ ਹਰ ਕੋਈ ਆਲ ਇੰਡੀਆ ਦੇਸਾਂ ਵਿਦੇਸਾਂ ਵਿੱਚ ਹਰ ਇੱਕ ਮਹਾਰਾਜ ਦੇ ਜਿਹੜੇ ਗੁਣਗਾਨ ਭਗਵਾਨ ਵਾਲਮੀਕ ਦੀਆਂ ਸੰਗਤਾਂ ਉਹਨਾਂ ਦੇ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ, ਦੇਸਾਂ ਦੇ ਵਿੱਚ, ਵੱਖ-ਵੱਖ ਮੰਦਰਾਂ ਦੇ ਵਿੱਚ ਬੜੀ ਹੀ ਮੰਨਤਾ ਹੁੰਦੀ ਆ। ਇਸ ਤਰ੍ਹਾਂ ਅਸੀਂ ਵੀ ਬੜੀ ਸ਼ਰਧਾ ਦੇ ਭਾਵਨਾ ਨਾਲ ਜਿਹੜਾ ਸੱਤ ਤਰੀਕ ਨੂੰ ਜਿਹੜਾ ਮਨਾਇਆ ਤੇ ਅੱਠ ਤਰੀਕ ਨੂੰ ਜਿਹੜਾ ਉਹੀ ਵਾਇਆ ਮੈਂ ਆਪਣੇ ਘਰ ਤੋਂ ਨਿਕਲਿਆ ਤੇ ਘਰ ਤੋਂ ਨਿਕਲ ਕੇ ਵਾਇਆ ਮੈਂ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਸਾਹਿਬ ਤੇ ਖਾਸੇ ਤੋਂ ਕੁਛ ਮੇਰਾ ਬੰਦਾ ਮੇਰੀ ਜਥੇਬੰਦੀ ਵਿੱਚ ਕੰਮ ਕਰ ਰਿਹਾ ਸੀ, ਮੇਰਾ ਵੀਰ, ਮੇਰਾ ਛੋਟਾ ਭਰਾ, ਉਹਦਾ ਪੱਲੇਦਾਰੀ ਦਾ ਕੰਮ ਹੈ ਤੇ ਉਹਦੇ ਕੋਲੋਂ ਮੈਂ ਜਿਹੜਾ ਕੁਛ ਕਣਕ ਦੀ ਮੰਗ ਕੀਤੀ ਸੀ ਘਰ ਵਾਸਤੇ ਵੀ ਬੇਟਾ ਕਣਕ, ਉਹਨਾਂ ਮੈਨੂੰ ਆਖਿਆ ਵੀ ਬਾਬਾ ਜੀ ਤੁਸੀਂ ਆ ਜਾਓ ਤੇ ਕਣਕ ਦਫ਼ਤਰ ਵਿੱਚ ਤੁਹਾਡੇ ਲਈ ਰੱਖੀ ਹੋਈ ਆ ਦੋ ਤਿੰਨ ਬੋਰੀਆਂ ਤੇ ਤੁਸੀਂ ਆ ਕੇ ਜਿਹੜੀ ਆ ਚੁੱਕ ਕੇ ਲੈ ਜਾਓ। ਮੈਂ ਜਦੋਂ ਅੱਠ ਵੱਜ ਕੇ ਕੁਛ ਮਿੰਟਾਂ, ਸੱਤ ਵੱਜ ਕੇ ਕੁਛ ਮਿੰਟਾਂ ਤੇ ਮੈਂ ਜਦੋਂ ਖਾਸੇ ਪਹੁੰਚਿਆ ਉਹਦੇ ਦਫ਼ਤਰ ਦੇ ਅੱਗੇ ਤੇ ਉਹਨਾਂ ਦਾ ਦਫ਼ਤਰ ਜਿਹੜਾ ਬੰਦ ਹੋ ਗਿਆ, ਮੈਂ ਲੇਟ ਹੋ ਗਿਆ ਤੇ ਮੈਂ ਫਿਰ ਉਹਨਾਂ ਨੂੰ ਕਾਲ ਕੀਤੀ ਵੀ ਮੈਂ ਦਫ਼ਤਰ ਗਾੜੀ ਆ ਗਿਆ। ਉਹਨਾਂ ਮੈਨੂੰ ਆਖਿਆ ਵੀ ਬਾਬਾ ਜੀ ਤੁਸੀਂ ਰੁਕੋ, ਮੈਂ ਹੁਣੇ ਆ ਰਿਹਾ। ਤੇ ਫਿਰ ਮੈਂ ਉਹਨੂੰ ਫਿਰ ਕਹਿ ਦਿੱਤਾ, ਮੈਂ ਕਿਹਾ ਚੱਲ ਪੁੱਤਰ ਹਨੇਰਾ ਵਾ, ਕੋਈ ਗੱਲ ਨਹੀਂ, ਮੈਂ ਸੁਬਾਹ ਆ ਜਾਊਂਗਾ। ਫਿਰ ਜਿਹੜਾ ਭਗਵਾਨ ਵਾਲਮੀਕ ਤੀਰਥ ਨੂੰ ਜਿਹੜਾ ਬਾਈਪਾਸ ਨਿਕਲਦਾ ਖੁਰਮਲੀਆਂ ਤੋਂ, ਖਾਸੇ ਪਿੰਡ ਤੋਂ, ਤੇ ਮੈਂ ਰਸਤੇ 'ਚ ਇਹ ਮੇਰਾ ਛੋਟਾ ਵੀਰ ਇਹ ਜਥੇਬੰਦੀ ਵਿੱਚ ਜਿਹੜਾ ਕੰਮ ਕਰ ਰਿਹਾ, ਅਸੀਂ ਦੋਵੇਂ ਹੀ ਸਾਂ, ਇਹ ਗੱਡੀ ਚਲਾ ਰਿਹਾ ਸੀ, ਮੈਂ ਬੈਠਾ। ਤੇ ਜਦੋਂ ਅਸੀਂ ਬੋਪਾਰਾਈ ਬਾਜ ਆਏ ਆ, ਬੋਪਾਰਾਈ ਬਾਜ ਤੋਂ ਗਾੜੀ ਇੱਕ ਪੁਲ ਆ, ਪੁਲ ਕ੍ਰਾਸ ਕਰਕੇ ਜਿਹੜਾ ਅਸੀਂ ਭਗਵਾਨ ਵਾਲਮੀਕ ਤੀਰਥ ਨੂੰ ਜਾ ਰਹੇ ਸੀ ਤੇ ਇਹਨੂੰ ਮੈਂ ਮੁੰਡੇ ਨੂੰ ਆਖਿਆ ਵੀ ਚਲੋ ਨਾਲੇ ਮੱਥਾ ਟੇਕ ਕੇ ਜਾਵਾਂਗੇ ਤੇ ਤੁਸੀਂ ਇਹਦੀ ਪਾ ਲਓ। ਤੇ ਜਦੋਂ ਅਸੀਂ ਉਹ ਪੁਲ ਥੱਲੇ ਆਏ, ਗਾੜੀ ਦੋ ਵਿਅਕਤੀ ਜਿਹੜੇ ਖੜੇ ਸੀ, ਦੋ ਵਿਅਕਤੀ ਖੜੇ ਸੀ, ਉਹਨਾਂ ਨੇ ਮੂੰਹ ਜਿਹੜੇ ਬੰਨੇ ਹੋਏ ਸੀ ਤੇ ਉਹਨਾਂ ਦੀ ਬਾਈਕ ਦੀ ਜਿਹੜੀ ਲਾਈਟ ਇੰਨੀ ਕੁ ਜ਼ਿਆਦੀ ਸੀ ਵੀ ਕੁਛ ਦਿਖਾਈ ਨਹੀਂ ਦੇ ਰਿਹਾ ਸੀ। ਤੇ ਉਹਨਾਂ ਨੇ ਫਿਰ ਜਿਹੜੇ ਦੋ ਜਿਹੜੇ ਮੁੰਡੇ ਖੜੇ ਸੀ, ਉਹਨਾਂ ਨੇ ਰਾਤ ਸਾਡੇ ਤੇ ਅੱਠ ਵਜੇ ਜਿਹੜਾ ਹਮਲਾ ਕੀਤਾ, ਸਿੱਧੀਆਂ ਉਹਨਾਂ ਗੋਲੀਆਂ ਮਾਰੀਆਂ। ਉਹ ਜਿਹੜੀਆਂ ਗੋਲੀਆਂ ਸਾਨੂੰ ਨਹੀਂ ਵੱਜੀਆਂ, ਉਹ ਜਿਹੜੀਆਂ ਗੋਲੀਆਂ ਸਾਡੀ ਗੱਡੀ ਵਿੱਚ ਜਿਹੜੀਆਂ ਵੱਜ ਗਈਆਂ ਤੇ ਭਗਵਾਨ ਵਾਲਮੀਕ ਦੀ ਕਿਰਪਾ ਹੋ ਗਈ ਤੇ ਜਿਹੜੀਆਂ ਅਸੀਂ ਉਹ ਮੈਨੂੰ ਗੋਲੀ ਲੱਗਣ ਤੋਂ ਬਚ ਗਈ, ਉਹਨਾਂ ਮੇਰੀ ਸਾਈਡ ਹੀ ਜਿਹੜੇ ਫਾਇਰਿੰਗ ਕੀਤੇ ਨੇ।
ਪਰ ਕੀ ਲੱਗਦਾ ਬਾਬਾ ਜੀ ਉਹਨਾਂ ਨੇ ਨਿਸ਼ਾਨਾ ਬਣਾਇਆ ਸੀ, ਉਹਨਾਂ ਨੂੰ ਪਹਿਲਾਂ ਪਤਾ ਸੀ ਵੀ ਰਾਤ ਵੇਲੇ ਤੁਸੀਂ ਫਲਾਣੀ ਜਗ੍ਹਾ ਹੋਵੇ ਹੋ, ਤੁਹਾਨੂੰ ਟਾਰਗੇਟ ਕੀਤਾ ਗਿਆ ਹੋਊ, ਸ਼ਾਇਦ ਤੁਹਾਡਾ ਪਿੱਛਾ ਵੀ ਕੀਤਾ ਗਿਆ ਔਰ ਰੇਕੀ ਕੀਤੀ ਗਈ ਹੋਊਗੀ ਵੀ ਬਾਬਾ ਜੀ ਇਸ ਵੇਲੇ ਫਲਾਣੀ ਜਗ੍ਹਾ ਪਹੁੰਚੇ ਨੇ, ਰਾਤ ਇਹਨਾਂ ਰਸਤਾ ਇੱਧਰ ਦੀ ਆ। ਕੀ ਲੱਗਦਾ ਟਾਰਗੇਟ ਕਰਕੇ ਜਿਹੜਾ ਸਿੱਧਾ ਤੁਹਾਡਾ ਨਿਸ਼ਾਨਾ ਬਣਾਇਆ ਹੋਊ?
ਹਾਂ ਵੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜੇ ਸਾਥੀ ਕੋਲੋਂ ਮੈਂ ਕਣਕ ਲੈਣ ਗਿਆ ਸੀ, ਉਸ ਸਾਥੀ ਕੋਲੋਂ ਕਿਸੇ ਨੇ ਇੱਕ ਕਰੋੜ ਦੀ ਮੰਗ ਕੀਤੀ ਸੀ। ਉਸ ਸਾਥੀ ਕੋਲੋਂ ਮੇਰੇ ਜਥੇਬੰਦੀ ਦਾ ਜਿਹੜਾ ਬੰਦਾ ਮੇਰੀ ਜਥੇਬੰਦੀ 'ਚ ਕੰਮ ਕਰ ਰਿਹਾ, ਉਹਦੇ ਕੋਲੋਂ ਇੱਕ ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ ਤੇ ਉਹਨੇ ਫਿਰ ਆਖਿਆ ਵੀ ਮੈਂ ਇੰਨੇ ਜੋਗਾ ਨਹੀਂ ਹੈਗਾ। ਉਹਨੇ ਫਿਰ ਉਹਦੇ ਬੇਟਿਆਂ ਦਾ ਵੀ ਨਾਂ ਲਿਆ ਤੇ ਉਹਦਾ ਉਹਨੇ ਦੱਸਿਆ ਬਾਇਓਡਾਟਾ ਪੂਰਾ, ਤੂੰ ਸਰਪੰਚ ਆ, ਤੂੰ ਫਲਾਣ ਆ, ਤੂੰ ਢੀਂਗ ਆ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਤੇਰੇ ਕੋਲ ਆ ਵੀ ਹੈਗਾ, ਉਹ ਵੀ ਹੈਗਾ, ਤੇ ਮੈਨੂੰ ਜਿਹੜਾ ਇੱਕ ਕਰੋੜ ਰੁਪਈਆ ਤੇਰੇ ਤੋਂ ਚਾਹੀਦਾ ਚਾਹੀਦਾ, ਨਹੀਂ ਤੇ ਮੈਂ ਤੈਨੂੰ ਵੀ ਤੇ ਤੇਰੇ ਬੱਚੇ ਵੀ ਜਿਹੜੇ ਚੁੱਕੂੰਗਾ। ਉਹਨੂੰ ਉਹਨੇ ਆਖਿਆ। ਉਹ ਫਿਰ ਜਿੱਦਣ ਮੇਰੇ ਤੇ ਗੋਲੀ ਚੱਲੀ ਆ, ਜਿੱਦਣ ਮੇਰੇ ਤੇ ਗੋਲੀ ਚੱਲੀ ਆ, ਫਿਰ ਸਾਨੂੰ ਪਤਾ ਲੱਗਾ ਕਿ ਦੂਜੇ ਕਿ ਤੀਜੇ ਦਿਨ ਉਹ ਬੰਦਾ ਜਿਹਨੇ ਉਹਨੂੰ ਫਿਰੌਤੀ ਮੰਗੀ, ਉਹ ਬੰਦਾ ਉਹਦੇ ਪੁਲਿਸ ਦੇ ਆ ਗਿਆ ਕਾਬੂ। ਉਹ ਪੁਲਿਸ ਦੇ ਕਾਬੂ ਆ ਗਿਆ ਬੰਦਾ। ਤੇ ਮੈਨੂੰ ਤਾਂ ਇੰਜ ਲੱਗਦਾ ਕਿ ਜਿਸ ਤਰ੍ਹਾਂ ਉਹ ਹੁਣ ਮੇਰੀ ਜਥੇਬੰਦੀ 'ਚ ਕੰਮ ਕਰ ਰਿਹਾ, ਜਿਹਦੇ ਕੋਲ ਇੱਕ ਕਰੋੜ ਰੁਪਈਆ ਉਹਨੇ ਮੰਗਿਆ, ਮੇਰੀ ਜਥੇਬੰਦੀ ਵਿੱਚ ਉਹ ਕੰਮ ਕਰ ਰਿਹਾ। ਉਹਨੇ ਉੱਥੇ ਕੋਰਟ ਦੇ ਵਿੱਚ, ਸੌਰੀ, ਉਹਨੇ ਰਾਮ ਭਗਵਾਨ ਵਾਲਮੀਕੀ ਤੀਰਥ ਜਾ ਕੇ ਉਹਨੇ ਬਿਆਨ ਦਿੱਤੇ, ਜੋ ਉੱਥੇ ਸਾਡੇ ਚੌਂਕੀ ਇੰਚਾਰਜ ਆਪਣੇ ਬੰਮ ਸਾਹਿਬ ਨੇ, ਉੱਥੇ ਬਹੁਤ ਵਧੀਆ ਅਫਸਰ ਨੇ, ਉਹਨਾਂ ਨੇ ਮੇਰਾ ਵੀ ਜਿਹੜਾ ਵੈਰੀਫਾਈ ਕੀਤਾ। ਤੇ ਮੈਂ ਫਿਰ ਉਹਨਾਂ ਦੀ ਅਗਾੜੀ ਹੁਣ ਬੇਨਤੀ ਵੀ ਕੀਤੀ ਆ ਵੀ ਜਿਹੜਾ ਬੰਦਾ ਇਹਦੇ ਕੋਲ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗਦਾ ਸੀ, ਉਹਦੀ ਮੈਂ ਕਚਹਿਰੀ ਸੱਦ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਆ ਤੇ ਮੈਂ ਉਹਨਾਂ ਦੇ ਨਾਲ ਜਿਹੜੀ ਕੰਪਲੇਂਟ ਕਰਤਾ ਮੈਂ ਹੀ ਆ, ਕਿਉਂਕਿ ਮੇਰੀ ਜਥੇਬੰਦੀ ਵਿੱਚ ਕੰਮ ਕਰ ਰਿਹਾ ਸੀ ਤੇ ਉਹਦੇ ਨਾਲ ਮੈਂ ਹੀ ਖੜੂੰਗਾ, ਉੱਚੇ ਨੀਵੇਂ ਥਾਂ ਉਹਦਾ ਸਾਥ ਤੇ ਮੈਂ ਹੀ ਦੂੰਗਾ। ਕਿਉਂਕਿ
ਪਰ ਕੀ ਲੱਗਦਾ ਨਹੀਂ ਬਾਬਾ ਜੀ, ਜੇਕਰ ਰੱਬ ਨਾ ਕਰੇ, ਜਿਵੇਂ ਗੋਲੀਆਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਵਾ, ਗੱਡੀ ਲੱਗਣ ਦੀ ਬਜਾਏ ਰੱਬ ਨਾ ਕਰੇ ਤੁਹਾਡੇ ਤੇ ਲੱਗ ਜਾਂਦੀ, ਕਿਤੇ ਨਾ ਕਿਤੇ ਘਟਨਾ ਵਾਪਰ ਜਾਂਦੀ, ਤੇ ਫਿਰ ਕੀ ਕਹਿਣਾ ਚਾਹੋਗੇ ਇਸ ਚੀਜ਼ ਤੇ? ਅਸੀਂ ਦੇਖਿਆ ਜਿਵੇਂ ਤੁਹਾਨੂੰ ਸਿੱਧਾ ਟਾਰਗੇਟ ਕੀਤਾ, ਗੋਲੀਆਂ ਕਿੰਨੇ ਫਾਇਰ ਕੀਤੇ ਗਏ ਸੀ ਉਹ ਜਗ੍ਹਾ ਤੇ?
ਵੇਖੋ ਜੀ, ਮੈਂ ਚਲੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਨੂੰ ਤੇ ਪੱਕਾ ਸ਼ੋਰ ਆ ਵੀ ਜਿਹੜੇ ਬੰਦੇ ਨੇ ਇੱਕ ਕਰੋੜ ਰੁਪਈਆ ਉਹਦੇ ਕੋਲ ਫਿਰੌਤੀ ਮੰਗੀ, ਮੇਰੇ ਤੇ ਹਮਲਾ ਵੀ ਜਿਹੜਾ ਉਸੇ ਬੰਦੇ ਨੇ ਕੀਤਾ।
ਉਸੇ ਨੇ।
ਸ਼ਾਇਦ ਨਹੀਂ, ਸੌ ਪਰਸੈਂਟ ਉਹਨੇ ਮੇਰੇ ਤੇ ਹਮਲਾ ਜਿਹੜਾ ਕੀਤਾ। ਇੱਕ ਤੇ ਸ਼ਾਇਦ ਹੁੰਦਾ, ਪਰ ਮੈਨੂੰ ਪੂਰਾ ਸੌ ਪਰਸੈਂਟ ਸ਼ੱਕ ਉਸ ਬੰਦੇ ਤੇ ਆ। ਉਹਨੇ ਮੇਰੀ ਗੱਡੀ ਨੂੰ ਸਿੱਧਾ ਫਾਇਰ ਮਾਰਿਆ ਤੇ ਫਿਰ ਅਸੀਂ ਉੱਥੋਂ ਮੌਕੇ ਤੇ ਗੱਡੀ ਭਜਾ ਕੇ ਜਦੋਂ ਕੱਢੀ ਤੇ ਫਿਰ ਉਹਨੇ ਸਾਡੇ ਪਿੱਛੇ ਜਿਹੜੇ ਫਾਇਰ ਮਾਰੇ, ਉਹ ਜਿਹੜੇ ਸਾਡੀ ਗੱਡੀ ਨੂੰ ਨਹੀਂ ਲੱਗੇ।
ਪਰ ਬਾਜੀ ਉਸ ਬਾਬਾ ਜੀ, ਅਹ ਤੁਸੀਂ ਜਿਵੇਂ ਦੱਸ ਰਹੇ ਹੋ ਵੀ ਇੱਕ ਕਰੋੜ ਰੁਪਏ ਤੁਹਾਡੇ ਸਾਥੀ ਕੋਲ ਮੰਗਿਆ ਗਿਆ, ਤੁਹਾਨੂੰ ਵੀ ਕੋਈ ਕਾਲ ਆਉਂਦੀ ਆ ਕਿਸੇ ਕਿਸਮ ਦੀ ਜਾਂ ਕੋਈ ਪੈਸਿਆਂ ਤੁਹਾਡੇ ਕੋਲ ਮੰਗ ਕੀਤੀ ਜਾਂਦੀ ਆ, ਫਿਰ ਤੁਹਾਨੂੰ ਕਿੱਦਾਂ ਸ਼ੇਅਰ ਹੋ ਗਿਆ ਵੀ ਬਿਲਕੁਲ ਵੀ ਉਹ ਬੰਦਾ ਹੋ ਸਕਦਾ ਜਿਹਨੇ ਮੇਰੇ ਸਾਥੀ ਨੂੰ ਇੱਕ ਕਰੋੜ ਰੁਪਏ ਮੰਗਿਆ ਸੀ?
ਵੇਖੋ ਜੀ, ਜਦੋਂ ਮੀਡੀਆ ਦੇ ਵਿੱਚ ਆਪਾਂ ਕਾਨਫਰੰਸ ਕੀਤੀ, ਮੈਂ ਪ੍ਰੈਸ ਕਾਨਫਰੰਸ ਕੀਤੀ, ਮੁੰਡੇ ਦੇ ਨਾਲ ਖੜ ਕੇ ਕੀਤੀ, ਉਹਨੂੰ ਤਾਂ ਮੈਂ ਇਹੀ ਵਿਸ਼ਵਾਸ ਦਿਵਾਇਆ ਕਿ ਮੈਂ ਤੇਰੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜਾ ਵਾਂ, ਕਿਉਂਕਿ ਜਿਹੜਾ ਵੀ ਬੰਦਾ ਸਾਡੀ ਜਥੇਬੰਦੀ ਵਿੱਚ ਕੰਮ ਕਰਦਾ, ਜਿਹੜਾ ਸਾਡਾ ਹੋ ਗਿਆ, ਉਹ ਤਾਂ ਸਾਨੂੰ ਪਰਿਵਾਰ ਨਾਲੋਂ ਵੱਧ ਕੇ ਹੋ ਗਿਆ, ਉਹ ਤੇ ਸਾਨੂੰ ਪਰਿਵਾਰ ਨਾਲੋਂ ਵੱਧ ਕੇ ਹੋ ਗਿਆ। ਤੇ ਉਹਦੀ ਜਿਹੜੀ ਹਿਫਾਜ਼ਤ ਕਰਨਾ, ਉਹਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਆ, ਕਿਉਂਕਿ ਜਦੋਂ ਆਪਾਂ ਉਹਨਾਂ ਨੂੰ ਸਨਮਾਨਿਤ ਕਰਕੇ ਆਉਂਦੇ ਆ, ਉਹਨਾਂ ਨੂੰ ਭਗਵਾਨ ਵਾਲਮੀਕ ਗੁਰੂ ਗਿਆਨਨਾਥ ਮਹਾਰਾਜ ਦੇ ਬਾਰੇ ਜਿਹੜਾ ਗਿਆਨ ਦੱਸ ਕੇ ਆਉਂਦੇ ਆ, ਉਹਨੂੰ ਅਸੀਂ ਸਰੋਪਾ ਪਾ ਕੇ ਆਉਂਦੇ ਆ। ਉਹ ਬੰਦਾ ਜਦੋਂ ਸਾਡੀ ਜਥੇਬੰਦੀ ਵਿੱਚ ਆ ਗਿਆ, ਸਾਡੇ ਉਹਦਾ ਫਰਜ਼ ਬਣਦਾ ਹੈ ਕਿ ਉੱਚੇ ਨੀਵੇਂ ਥਾਂ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਅਸੀਂ ਹਰ ਇੱਕ ਮੀਡੀਆ ਦੇ ਵਿੱਚ ਬੋਲੀਦਾ ਵੀ ਆ ਕਿ ਅਸੀਂ ਇਹਨੂੰ ਆਹ ਜਿਹੜਾ ਅਹੁਦਾ ਦਿੱਤਾ ਹੈ ਤੇ ਹਰ ਟਾਈਮ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਪਰ ਪ੍ਰਧਾਨ ਜੀ, ਬਾਬਾ ਜੀ ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਸੱਤ ਵਜੇ ਦਾ ਸਮਾਂ ਕੋਈ ਬਹੁਤਾ ਸਮਾਂ ਨਹੀਂ ਹੁੰਦਾ, ਸੱਤ ਵਜੇ ਕੋਈ ਬਹੁਤਾ ਹਨੇਰਾ ਨਹੀਂ ਹੁੰਦਾ। ਅਸੀਂ ਦੇਖਦੇ ਹਾਂ ਦੁਨੀਆ ਰਾਤ ਸਾਰੀ ਸਾਰੀ ਲੋਕ ਚੱਲਦੇ ਫਿਰਦੇ ਨੇ, ਪਰ ਇਸ ਤਰ੍ਹਾਂ ਅ, ਗੋਲੀਆਂ ਚਲਾ ਦੇਣੀਆਂ, ਕਿਸੇ ਤੇ ਹਮਲਾ ਕਰਨਾ, ਇਹ ਕਿੰਨਾ ਕੁ ਜਾਇਜ਼ ਹੈ?
ਨਹੀਂ, ਉਹ ਡੇਂਜਰ ਇਲਾਕਾ ਸੀ ਥੋੜਾ ਤੇ ਸੱਤ ਦਾ ਟਾਈਮ ਨਹੀਂ ਆ, ਇਹ ਅੱਠ ਵਜੇ ਜਿਹੜੀ ਗੋਲੀ ਸਾਡੇ ਤੇ ਚੱਲੀ ਆ, ਉਹ ਅੱਠ ਵਜੇ ਗੋਲੀ ਚੱਲੀ, ਅੱਠ ਵਜੇ ਗੋਲੀ ਚੱਲੀ ਆ।
ਠੀਕ ਹੈ।
ਤੇ ਮੁੜ ਕੇ ਮੌਕੇ ਤੇ ਹੀ ਫਿਰ ਅਸੀਂ ਉੱਥੋਂ ਜਿਹੜੀ ਗੱਡੀ ਭਜਾ ਕੇ ਤੇ ਭਗਵਾਨ ਵਾਲਮੀਕ ਤੀਰਥ ਜਿਹੜੀ ਬੈਕ ਸਾਈਡ ਜਿਹੜੀ ਝੰਜੋਟੀਆਂ ਨੂੰ ਸੜਕ ਨਿਕਲਦੀ, ਉੱਥੇ ਆ ਕੇ ਖੜੇ ਹੋ ਕੇ ਫਿਰ ਉੱਥੇ ਪੁਲਿਸ ਨੂੰ ਆ ਕੇ ਕਾਲ ਕੀਤੀ ਆ ਵੀ ਇੱਥੇ ਅਸੀਂ ਸੇਵ ਆ। ਉੱਥੇ ਗੱਡੀ ਖਿਲਾਰ ਕੇ ਤੇ ਫਿਰ ਅਸੀਂ ਜਿਹੜੀ ਇੱਕ ਸੌ ਬਾਰਾਂ ਤੇ ਕਾਲ ਕਰਕੇ ਮੌਕੇ ਤੇ ਜਿਹੜੀ ਭਗਵਾਨ ਵਾਲਮੀਕ ਤੀਰਥ ਜਿਹੜੀ ਚੌਂਕੀ ਆ, ਉੱਥੋਂ ਮੁੜ ਕੇ ਜਿਹੜੇ ਮੁਲਾਜ਼ਮ ਆਏ ਆ ਤੇ ਉਹਨਾਂ ਨੇ ਫਿਰ ਸਾਡੀ ਗੱਲਬਾਤ ਸੁਣ ਕੇ ਫਿਰ ਦੋਹਰੇ ਜਾ ਕੇ ਮੌਕਾ ਵੀ ਵੇਖ ਕੇ ਆਏ ਉੱਥੇ ਰਾਤ ਹੀ।
ਵੀਰੇ ਸੋ ਹੁਣ ਤੁਸੀਂ ਅੰਮ੍ਰਿਤਸਰ ਦੇ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਹੋ, ਅ, ਕੀ ਆਸ਼ਵਾਸਨ ਦਵਾਇਆ ਉਹਨਾਂ ਤੁਹਾਨੂੰ, ਕੀ ਤੁਹਾਡੀਆਂ ਮੰਗਾਂ ਜਿਹੜੀਆਂ ਉਹਨਾਂ ਗਾੜੀ ਉੱਤੇ ਰੱਖੀਆਂ?
ਹਾਂ, ਮੈਂ ਨਾ ਦੁਪਹਿਰੇ ਵੀ ਆਇਆ ਸੀ ਤੇ ਕੁਝ ਇੱਥੇ ਕਿਸਾਨਾਂ ਵੱਲੋਂ ਧਰਨਾ ਲੱਗਾ ਹੋਇਆ ਸੀ, ਅਫਸਰਾਂ ਦਾ ਟਾਈਮ ਨਹੀਂ ਸੀ ਤੇ ਇਸ ਕਰਕੇ ਮੈਂ ਥੋੜਾ ਵਾਪਸ ਹੋ ਗਿਆ। ਤੇ ਹੁਣ ਮੈਂ ਫਿਰ ਸਾਹਿਬ ਨੂੰ ਮਿਲਣ ਆਇਆ, ਉਹਦੇ ਸਬੰਧ 'ਚ ਹੀ ਮਿਲਣ ਆਇਆ।
ਕੀ ਕੀ ਮੰਗਾਂ ਨੇ? ਕੀ
ਤੇ ਮੰਗ ਸਾਡੀ ਇਹੋ ਹੀ ਆ ਵੀ ਵੇਖੋ, ਜਿਸ ਤਰ੍ਹਾਂ ਇਹਨੇ ਸਾਡੇ ਤੇ ਫਾਇਰਿੰਗ ਕੀਤੀ ਆ ਤੇ ਸਾਨੂੰ ਉਹ ਤੇ ਖਤਰਾ ਹੀ ਆ, ਬਿਲਕੁਲ ਹੀ ਸਾਨੂੰ ਉਹ ਤੋਂ ਖਤਰਾ, ਤੇ ਤੁਹਾਡੀ ਥੋੜੀ ਸਾਨੂੰ ਹਿਫਾਜ਼ਤ ਸਾਡੀ ਕੀਤੀ ਜਾਵੇ।
ਅਸੀਂ ਦੇਖਿਆ ਤੁਸੀਂ ਹਮੇਸ਼ਾ ਲੋਕਾਂ ਦੇ ਹੱਕ 'ਚ ਖੜਦੇ ਹੋ, ਜਿੱਥੇ ਕਿਤੇ ਧੱਕਾ ਹੁੰਦਾ ਤੁਸੀਂ ਬੋਲਦੇ ਹੋ। ਕੀ ਲੱਗਦਾ ਨਹੀਂ ਕਿਤੇ ਦੁਸ਼ਮਣੀਆਂ ਜ਼ਿਆਦਾ ਪੈ ਜਾਂਦੀਆਂ, ਜਿਹਦਾ ਹੱਕ 'ਚ ਤੁਸੀਂ ਖੜਦੇ ਹੋ, ਜਿਹਦਾ ਵਿਰੋਧ ਹੁੰਦਾ, ਕੀ ਲੱਗਦਾ ਸੀ ਉਹ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ?
ਵੇਖੋ ਜੀ, ਮੈਂ ਸੇਵਾਦਾਰ ਹਾਂ ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ, ਮੈਂ ਦਾਸ ਹਾਂ ਬਾਬਾ ਲਾਡੀਨਾਥ। ਮੈਂ ਅਪੀਲ ਕਰ ਚੁੱਕਾ ਹਾਂ, ਮੈਂ ਮਹਾਰਾਜ ਭਗਵਾਨ ਦੇ ਚਰਨਾਂ ਵਿੱਚ ਬਹਿ ਕੇ ਕਹਿ ਚੁੱਕਾ ਹਾਂ ਕਿ ਅਸੀਂ ਹਮੇਸ਼ਾ ਹੀ ਆਪਣੇ ਸਮਾਜ ਨਾਲ ਖੜੇ ਹਾਂ ਤੇ ਖੜੇ ਹੀ ਰਹਾਂਗੇ।
ਕੀ ਲੱਗਦਾ ਨਹੀਂ ਬਾਬਾ ਜੀ, ਡਰ ਨਹੀਂ ਲੱਗਦਾ ਤੁਹਾਨੂੰ ਕਿਸੇ ਕਿਸਮ ਦਾ ਵੀ ਅ, ਤੁਹਾਡੀਆਂ ਜਾਨਾਂ ਵੀ ਜਾ ਸਕਦੀਆਂ ਨੇ? ਤੁਸੀਂ ਦਿਨ ਰਾਤ ਬਾਹਰ ਰਹਿੰਦੇ ਹੋ, ਲੋਕਾਂ ਦੇ ਹੱਕ ਵਿੱਚ ਖੜਦੇ ਹੋ, ਨਿੱਤਰਦੇ ਹੋ, ਕਦੀ ਆਪਣੀ ਜਾਨ ਦੀ ਕਦੀ ਪਰਵਾਹ ਨਹੀਂ ਕੀਤੀ ਕਦੀ?
ਨਹੀਂ, ਡਰ ਤੇ ਵੇਖੋ ਜਦੋਂ ਬੰਦੇ ਤੇ ਗੋਲੀ ਚੱਲ ਗਈ ਡਰ ਤੇ ਹੈ ਹੀ ਆ, ਡਰ ਤੇ ਹੁੰਦਾ ਹੀ ਆ, ਪਰ ਫਿਰ ਵੀ ਆਪਾਂ ਆਪਣੇ ਸਮਾਜ ਨੂੰ ਜਿਹੜਾ ਪਹਿਲ ਆ, ਆਪਣੀ ਜਾਨ ਨਾਲੋਂ ਜਿਹੜਾ ਸਾਡਾ ਸਮਾਜ ਆ ਉਹ ਸਾਡੀ ਪਹਿਲ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਾਬਾ ਲਾਡੀ ਨਾਲ। ਤੁਸੀਂ ਦੇਖਿਆ ਅੱਜ ਅੰਮ੍ਰਿਤਸਰ ਦੇ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਨੇ ਅਤੇ ਉਹਨਾਂ ਕਿਹਾ ਵੀ ਸਭ ਤੋਂ ਪਹਿਲਾਂ ਸਾਨੂੰ ਆਪਣੇ ਪਿਆਰੇ ਨੇ, ਸਾਡੀ ਜਾਨ ਉਹਨਾਂ ਵਾਸਤੇ ਕੁਰਬਾਨ ਆ, ਅਸੀਂ ਕਦੀ ਵੀ ਉਹਨਾਂ ਨੂੰ ਕਦੀ ਤੱਤੀ ਵਾ ਨਹੀਂ ਲੱਗਣ ਦੇਵਾਂਗੇ। ਹਮੇਸ਼ਾ ਜਿੱਥੇ ਧੱਕਾ ਹੁੰਦਾ, ਜਿੱਥੇ ਕਿਤੇ ਮੁਸ਼ਕਲਾਂ ਹੁੰਦੀਆਂ, ਉੱਥੇ ਹਮੇਸ਼ਾ ਇਹ ਜਿਹੜਾ ਸਮਾਜ ਖੜਦਾ ਵਾ ਅਤੇ ਉਹਨਾਂ ਕਿਹਾ ਵੀ ਸਾਡੀ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਅਸੀਂ ਲੋਕਾਂ ਨਾਲ ਖੜਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।